ਲੋਕ ਸਭਾ ਹਲਕਾ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੇ ਰਾਏਕੋਟ ਰੋਡ ਤੇ ਕੀਤਾ ਦਫ਼ਤਰ ਦਾ ਉਦਘਾਟਨ। ਉਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਪਾਲ ਸਿੰਘ ਖਹਿਰਾ।
ਸ਼ਾਮਿਲ ਕੀਤੇ ਕਾਂਗਰਸ 'ਚ। ਸਾਡੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਜਸਪਾਲ ਜੀ ਅਤੇ ਹੋਰ ਦਰਜਾ ਬਦਰਜਾ ਸਾਡੇ ਟੀਮ ਦੇ ਮੈਂਬਰ ਸਾਹਿਬਾਨ, ਮੈਂ ਇੱਕ ਤਾਂ ਆਫਿਸ ਦਾ ਉਦਘਾਟਨ ਹੈ ਔਰ ਉਸ ਤੋਂ ਉਪਰੰਤ ਸਾਡਾ ਅੱਜ ਸਾਰਾ ਦਿਨ ਮਲੇਰਕੋਟਲੇ ਦੇ ਪਿੰਡਾਂ ਦੇ ਵਿੱਚ ਔਰ ਅਲਟੀਮੇਟਲੀ ਸ਼ਾਇਦ ਸ਼ਾਮ ਨੂੰ ਸ਼ਹਿਰ ਦੇ ਵਿੱਚ ਕੈਂਪੇਨ ਹੈ। ਜੋ ਅੱਜ ਤੱਕ ਦਾ ਪਿਛਲੇ ਲਗਭਗ ਪੱਚੀ ਦਿਨ ਤੋਂ ਮੈਨੂੰ ਫੀਡਬੈਕ ਮਿਲੀ ਆ ਔਰ ਜੋ ਮੈਨੂੰ ਰਿਸਪੌਂਸ ਮਿਲਿਆ, ਉਹ ਅਨਪ੍ਰੈਸੀਡੈਂਟਡ ਹੈ। ਸ਼ਾਇਦ ਕਿਸੇ ਪਾਰਟੀ ਦੇ ਉਮੀਦਵਾਰ ਨੂੰ ਇਸ ਤਰ੍ਹਾਂ ਦਾ ਰਿਸਪੌਂਸ, ਲੋਕਾਂ ਦਾ ਪਿਆਰ ਮਿਲਦਾ ਹੋਵੇ। ਇਹਦੇ 'ਚ ਮੈਂ ਸਮਝਦਾ ਕਿ ਸਿਰਫ ਵੱਡਾ ਸਭ ਤੋਂ ਯੋਗਦਾਨ ਇਹ ਹੈ ਕਿ ਜਿਹੜੇ ਪਿਛਲੇ ਕਾਫੀ ਅਰਸੇ ਤੋਂ ਮੈਂ ਜੋ ਲੋਕ ਹਿੱਤ ਦੇ ਮੁੱਦੇ ਚੱਕੇ ਸੀਗੇ, ਅ, ਬਿਨਾਂ ਮਜ਼ਹਬੋ ਮਿੱਲਤ, ਜੋ ਮੈਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕਿਤੇ ਅ, ਕੋਈ ਬੇਇਨਸਾਫੀ ਹੋਈ, ਮੈਂ ਉੱਥੇ ਆਪਣਾ ਪਹੁੰਚ ਕੇ ਉਹਨਾਂ ਦੀ ਮਦਦ ਕੀਤੀ। ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ EMPLOYEES ਦੇ ਬੜੇ ਇਸ਼ੂਜ਼ ਚੱਕੇ। ਕੱਲ੍ਹ ਮੈਂ ਇੱਕ ਰੱਤਾ ਖੇੜਾ ਪਿੰਡ ਸੀ, ਉਹ ਬੜਾ ਅਕਾਲੀ ਡੋਮੀਨੇਟਿਡ ਪਿੰਡ ਹੈ ਦਿੜਬੇ 'ਚ। ਮੈਂ ਜਦੋਂ ਉੱਥੇ ਗਿਆ ਤਾਂ ਮੈਨੂੰ ਹੈਰਾਨਗੀ ਹੋ ਗਈ ਕਿ ਸਾਰਾ ਅਕਾਲੀ ਦਲ ਹੀ ਦਿੜਬੇ ਅ, ਰੱਤਾ ਖੇੜਾ ਦਾ ਮੇਰੇ ਸਵਾਗਤ 'ਚ ਖੜਾ ਸੀਗਾ। ਔਰ ਪਿਛਲੀ ਸ਼ਾਇਦ ਬਾਈ ਇਲੈਕਸ਼ਨ ਜਿਹੜੀ ਜਿਮਨੀ ਚੋਣ ਹੋਈ, ਉੱਥੇ ਸਾਢੇ ਚੌਦਾਂ ਸੌ ਵੋਟ ਚੋਂ ਪ੍ਰੋਬੇਬਲੀ ਕੋਈ ਸੱਠ ਸੱਤਰ ਵੋਟਾਂ ਕਾਂਗਰਸ ਨੂੰ ਪੋਲ ਹੋਈਆਂ ਸੀ, ਲੇਕਿਨ ਐਤ- ਐਤਕੀ ਰਿਵਰਸ ਸੀਨ ਸੀਗਾ। ਔਰ ਉੱਥੇ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਜਦੋਂ ਮੈਂ ਯੂਆਪਾ ਦੀ ਲੜਾਈ ਲੜ ਰਿਹਾ ਸੀ ਯੂਏਪੀਏ ਦੇ ਖਿਲਾਫ, ਉਸ ਪਿੰਡ ਦਾ ਇੱਕ ਨੌਜਵਾਨ ਅੰਮ੍ਰਿਤਧਾਰੀ ਸੀ, ਦਲਿਤ ਸਿੱਖ, ਮੈਂ ਉਹਦੇ 'ਚ ਉਹਦੀ ਮਦਦ ਕੀਤੀ ਸੀ। ਕਹਿੰਦੇ ਜੀ ਅਸੀਂ ਤੁਹਾਡਾ ਉਸ ਕੀਤੇ ਦੋ ਹਜ਼ਾਰ ਉੱਨੀ 'ਚ ਜੋ ਤੁਸੀਂ ਐਫਰਟ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਯੂਆਪਾ ਵਰਗੇ ਸੀਰੀਅਸ ਕਾਲੇ ਕਾਨੂੰਨਾਂ 'ਚੋਂ ਤੁਸੀਂ ਉਹਨਾਂ ਦੀ ਰਿਹਾਈ ਕਰਾਈ, ਉਹਨਾਂ ਦੀ ਮਦਦ ਕੀਤੀ, ਉਹਨਾਂ ਲਈ ਆਵਾਜ਼ ਉਠਾਈ, ਅੱਜ ਰੱਤਾ ਖਾੜਾ ਰੱਤਾ ਖੇੜਾ ਅਕਾਲੀ ਦਲ ਪੂਰਾ ਦਾ ਪੂਰਾ ਤੁਹਾਡੇ ਸਮਰਥਨ ਵਿੱਚ ਹੈ। ਇਸ ਤਰ੍ਹਾਂ ਨਾਲ ਕੀ ਹੋਇਆ ਕਿ ਜਿੱਥੇ ਜਿੱਥੇ ਵੀ ਮੈਂ ਮੁੱਦੇ ਉਠਾਏ, ਅ, ਚਾਹੇ ਉਹ ਆਪਾਂ ਕੋਈ ਲੈਟਸ ਸੇ ਭਾਨੇ ਸਿੱਧੂ ਦਾ ਪਰਚਾ ਦਰਜ ਹੋਇਆ, ਮੈਂ ਉੱਥੇ ਪਹੁੰਚਿਆ। ਸਿੱਧੂ ਮੂਸੇਵਾਲੇ ਦੀ ਅਰਸੇ ਤੋਂ ਮੈਂ ਲੜਾਈ ਲੜੀ ਆ ਦੋ ਸਾਲ ਤੋਂ, ਔਰ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਕਿ ਅ, ਭਗਵੰਤ ਸਰਕਾਰ ਜਿਹੜੇ ਗੈਂਗਸਟਰਸ ਨੇ ਉਹਦੀ ਹੱਤਿਆ ਕੀਤੀ, ਉਹਨਾਂ ਨੂੰ ਜੇਲ੍ਹਾਂ ਵਿੱਚ ਸਹੂਲਤਾਂ ਦੇ ਕੇ ਉਹਨਾਂ ਦੀ ਇੰਟਰਵਿਊਜ਼ ਕਰਾਉਂਦੀ ਆ। ਔਰ ਉਹਨਾਂ ਦੀ ਅਸੀਂ ਕੰਸਿਸਟੈਂਟਲੀ ਸਰਦਾਰ ਬਲਕੌਰ ਸਿੰਘ ਦੇ ਪਰਿਵਾਰ ਦੀ ਅਸੀਂ ਹਮਾਇਤ ਕਰਦੇ ਰਹੇ ਆ ਵਿਧਾਨ ਸਭਾ ਦੇ ਅੰਦਰ ਔਰ ਬਾਹਰ। ਸਿਮਿਲਰਲੀ ਜੋ ਕਿਸਾਨ ਅੰਦੋਲਨ ਹੁਣ ਛਿੜਿਆ ਰੀਸੈਂਟਲੀ, ਜਿਸ ਢੰਗ ਦੇ ਨਾਲ ਬੀਜੇਪੀ ਨੇ ਆਪਣੇ ਹੀ ਕਿਸਾਨਾਂ ਨੂੰ ਲਤਾੜਿਆ, ਮਾਰਿਆ, ਕੁੱਟਿਆ, ਟਰੈਕਟਰ ਭੰਨੇ, ਅਲਟੀਮੇਟਲੀ ਅ, ਇੱਕ ਸ਼ੁਭਕਰਨ ਨੌਜਵਾਨ ਦੀ ਹੱਤਿਆ ਵੀ ਕਰ ਦਿੱਤੀ। ਕੱਲ੍ਹ ਜਦੋਂ ਮੈਂ ਗਿਆ ਉਧਰ ਹੀ ਪਿੰਡ ਲਹਿਰੇ ਦੇ ਇੱਕ ਪਿੰਡ ਹੈ ਨਵਾਂ ਗਾਉਂ, ਉੱਥੇ ਦਾ ਮੁੰਡਾ ਇੱਕ ਖਨੌਰੀ ਚੋਂ ਚੱਕ ਲਿਆ ਸੀ ਪ੍ਰੀਤਪਾਲ ਸਿੰਘ, ਤੁਹਾਨੂੰ ਯਾਦ ਹੋਵੇਗਾ। ਉਸ ਨੂੰ ਹਰਿਆਣਾ ਪੁਲਿਸ ਬੋਰੀ 'ਚ ਪਾ ਕੇ ਔਰ ਉਹਨੂੰ ਆਪਣੇ ਅ, ਹਰਿਆਣਾ ਦੀ ਟੈਰੀਟਰੀ 'ਚ ਲਿਜਾ ਕੇ ਉਹਦੀਆਂ ਅ, ਲੱਤਾਂ ਤੋੜਤੀਆਂ, ਉਹਦੇ ਉਹਦੇ ਚਿਹਰੇ ਦੇ ਜਬਾੜੇ ਤੋੜਤੇ, ਉਹਦੀ ਨੱਕ ਦੀਆਂ ਹੱਡੀਆਂ ਤੋੜਤੀਆਂ। ਕੱਲ੍ਹ ਮੈਂ ਉਹਨਾਂ ਦੇ ਘਰ ਵੀ ਗਿਆ ਔਰ ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਸਾਰਾ ਪਿੰਡ ਜਿਹੜਾ ਵਾ, ਜੋ ਤੁਸੀਂ ਆਵਾਜ਼ ਉਠਾਈ ਕਿਸਾਨਾਂ ਦੇ ਅੰਦੋਲਨ ਵਾਸਤੇ, ਖੇਤ ਮਜ਼ਦੂਰਾਂ ਦੇ, ਅਸੀਂ ਤੁਹਾਡਾ ਸਮਰਥਨ ਕਰਾਂਗੇ। ਸੋ ਇਸ ਤਰ੍ਹਾਂ ਕਰਕੇ ਜੋ ਮੈਂ ਪਿਛਲੇ ਸਮੇਂ 'ਚ ਕੰਮ ਕੀਤਾ ਸੀਗਾ, ਉਹਦਾ ਅ, ਕੀ ਕਹਿੰਦੇ ਹੁੰਦੇ ਆ ਕਿ ਸੂਦ ਸਮੇਤ, ਵਿਆਜ ਸਮੇਤ ਪੰਜਾਬ ਅ, ਸੰਗਰੂਰ ਲੋਕ ਸਭਾ ਦੇ ਵੋਟਰਸ ਉਹ ਮੇਰਾ ਅ, ਜਿਹੜਾ ਹੈਗਾ ਉਹ ਕਰਜ਼ਾ ਵਾਪਸ ਕਰ ਰਹੇ ਨੇ। ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦੇ ਵੋਟਰਸ, ਆਮ ਆਦਮੀ ਦੇ ਪਾਰਟੀ ਦੇ ਵੋਟਰਸ, ਜਿਹੜੇ ਅਸਲ ਜਿਹੜੇ ਜਜ਼ਬਾਤੀ ਲੋਕ ਸੀ, ਜਿਨ੍ਹਾਂ ਨੇ ਜਿਨ੍ਹਾਂ ਨੇ ਵਾਕਈ ਇਨਕਲਾਬ ਦੇ ਨਾਅਰੇ ਨੂੰ ਬਹੁਤ ਸੀਰੀਅਸਲੀ ਲਿਆ, ਕਿਉਂਕਿ ਕੇਜਰੀਵਾਲ ਔਰ ਭਗਵੰਤ ਮਾਨ ਨੇ ਤਾਂ ਇਹਦਾ ਮਜ਼ਾਕ ਉਡਾਇਆ ਵਾ, ਆਪਣੇ ਹੀ ਬਣਾਏ ਸਿਧਾਂਤਾਂ ਨੂੰ ਆਪਣੇ ਪੈਰਾਂ ਥੱਲੇ ਰੌਂਦਿਆ। ਜਿਹੜੇ ਉਹ ਵਿਚਾਰੇ ਵਰਗ ਸੀਗਾ, ਜਿਹੜੇ ਅੱਜ ਵੀ ਦਰੀਆਂ ਚੱਕਦੇ ਨੇ, ਪਿੰਡਾਂ ਦੇ ਵਿੱਚ ਹਨ, ਉਹ ਸਾਰੇ ਸਾਡੇ ਸਮਰਥਨ ਵਿੱਚ ਨੇ। ਮੈਨੂੰ ਬੜਾ ਫਖਰ ਹੈ ਜਿੱਦਾਂ ਕਾਮਰੇਡ ਸਾਹਿਬ ਲਾਗੇ ਬੈਠੇ, ਸੰਗਰੂਰ ਇੱਕ ਕਾਮਰੇਡਾਂ ਦੀ ਧਰਤੀ ਰਹੀ ਹੈ, ਸਮਾਜਵਾਦੀਆਂ ਦੀ ਧਰਤੀ ਰਹੀ ਆ, ਇਨਕਲਾਬੀਆਂ ਦੀ ਧਰਤੀ ਰਹੀ ਆ। ਸਾਨੂੰ ਸੇ- ਅ, ਤੇਜਾ ਸਿੰਘ ਸੁਤੰਤਰ ਤੋਂ ਲੈ ਕੇ ਸੇਵਾ ਸਿੰਘ ਠੀਕਰੀ ਵਾਲਿਆਂ ਦੇ ਪੈਰੋਕਾਰਾਂ ਦੀ ਵੀ ਭਰਪੂਰ ਸਮਰਥਨ ਹੈ। ਔਰ ਸਭ ਤੋਂ ਵੱਡੀ ਗੱਲ ਕਿ ਕਾਂਗਰਸ ਦਾ ਕੇਡਰ ਬਹੁਤ ਉਤਸ਼ਾਹ ਵਿੱਚ ਹੈ। ਉਹ ਚਾਹੁੰਦਾ ਵਾ ਕਿ ਅ- ਉਹ ਚਾਹੁੰਦੇ ਨੇ ਕਿ ਅਸੀਂ ਇਸ ਲੋਕ ਸਭਾ ਨੂੰ ਪੂਰਾ ਅ, ਵੱਡੇ ਮਾਰਜਨ ਦੇ ਨਾਲ ਜਿੱਤੀਏ। ਕਾਂਗਰਸ ਦਾ ਕੇਡਰ, ਵਰਕਰ, ਲੀਡਰ ਪੱਬਾਂ ਭਾਰ ਹੋ ਕੇ ਕੰਮ ਕਰ ਰਿਹਾ। ਔਰ ਸ਼ਾਰਟਲੀ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਦਾ ਬੜਾ ਸਟਰੋਂਗ ਕੇਡਰ ਹੈ। ਅਗਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੀ ਵੋਟ ਪਈ ਹੈ ਦੋ ਲੱਖ ਚੁਰੰਜਾ ਹਜ਼ਾਰ, ਉਹਦੇ 'ਚ ਘੱਟੋ ਘੱਟ ਪੌਣੇ ਦੋ ਲੱਖ ਵੋਟ ਕਾਂਗਰਸ ਦੀ ਸ਼ਿਫਟ ਹੋਈ ਸੀ। ਉਸ ਵੇਲੇ ਕੁਝ ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਗੋਲਡੀ ਨੂੰ ਲੋਕਾਂ ਨੇ ਸੀਰੀਅਸਲੀ ਲਿਆ ਨਹੀਂ ਕਿ ਇਹ ਸ਼ਾਇਦ ਇਹ ਡਿਫੀਟ ਨਹੀਂ ਕਰ ਸਕਦਾ ਭਗਵੰਤ ਮਾਨ ਨੂੰ। ਹੁਣ ਜਿਹੜੀ ਦੋ ਹਜ਼ਾਰ ਬਾਈ ਦੀ ਅਸੈਂਬਲੀ ਆ, ਜਿਹੜੀ ਕਿ ਸਭ ਤੋਂ ਪਰਫਾਰਮੈਂਸ ਵੀਕ ਰਹੀ ਆ ਅ, ਅ, ਕਾਂਗਰਸ ਦੀ, ਉਹਦੇ 'ਚ ਵੀ ਸਾਨੂੰ ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ। ਮੇਰਾ ਮੰਨਣਾ ਵਾ ਕਿ ਕਾਂਗਰਸ ਪਾਰਟੀ ਘਰੋਂ ਦੋ ਲੱਖ ਵੋਟ ਲੈ ਕੇ ਚੱਲਦੀ ਆ। ਇਸ ਤੋਂ ਬਾਅਦ ਜੋ ਅੱਗੇ ਮੈਂ ਤੁਹਾਨੂੰ ਕਿਹਾ ਕਿ ਅਕਾਲੀ ਦਲ ਦੇ ਸਤਿਕਾਰਯੋਗ ਵੀਰਾਂ ਨੇ, ਕਿਉਂਕਿ ਲੀਡਰਸ ਨੇ ਅ, ਜਿਹੜਾ ਹੈ ਬੇਈਮਾਨੀ ਕੀਤੀ ਆ, ਅਕਾਲੀ ਦਲ ਦਾ ਵਰਕਰ ਤੇ ਕੇਡਰ ਅੱਜ ਵੀ ਪੰਥਕ ਮੁੱਦਿਆਂ ਦੇ ਨਾਲ ਜੁੜਿਆ ਹੋਇਆ, ਅੱਜ ਵੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਅ, ਕਿਸਾਨਾਂ ਦੀ ਤੇ ਪਛੜੇ ਸ਼੍ਰੇਣੀਆਂ ਦੀ, ਮਾਈਨੋਰਿਟੀਜ਼ ਦੀ, ਖਾਸ ਤੌਰ ਤੇ ਘੱਟ ਗਿਣਤੀਆਂ ਦੀ, ਮੁਸਲਮਾਨਾਂ ਦੀ ਗੱਲ ਦੁਬਾਰਾ ਚੱਕੀ ਜਾਵੇ। ਸੋ ਸਾਨੂੰ ਲੱਗ ਰਿਹਾ ਵਾ ਕਿ ਅ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਅੱਛਾ ਪਰਫਾਰਮੈਂਸ ਰਹੇਗਾ। ਮੈਂ ਦੇਖ ਰਿਹਾ ਕਿ ਭਗਵੰਤ ਮਾਨ ਦੇ ਜਿਹੜੇ ਰੋਡ ਸ਼ੋਜ਼ ਨੇ, ਉਹ ਰੋਡ ਸ਼ੋਅ ਘੱਟ ਤੇ ਪੁਲਿਸ ਸ਼ੋਅ ਜ਼ਿਆਦਾ ਨੇ। ਤੁਸੀਂ ਨਿਗਾਹ ਮਾਰ ਲਓ, ਉਹਨਾਂ ਦੇ ਕਾਫਲੇ ਦੇ ਆਲੇ ਦੁਆਲੇ ਸੱਤ ਅੱਠ ਸੌ ਪੁਲਿਸ ਵਾਲਾ ਹੁੰਦਾ ਵਰਦੀਧਾਰੀ, ਚਾਰ ਪੰਜ ਸੌ ਸਿਵਲ ਡਰੈਸ ਵਿੱਚ ਆ। ਔਰ ਜਿਹੜਾ ਵੀ ਆ ਉਹਦੇ ਰੋਡ ਸ਼ੋਅ ਨੂੰ ਅਪਰੋਚ ਕਰਦਾ, ਕੋਈ ਨੌਜਵਾਨ, ਕੋਈ EMPLOYEE, ਕੋਈ ਫਰਿਆਦੀ, ਉਹਨੂੰ ਧੱਕੇ ਮਾਰ ਕੇ, ਚਪੇੜਾਂ ਮਾਰ ਕੇ, ਕੁੱਟ-ਮੁੱਟ ਕੇ ਪੁਲਿਸ ਉਹਨੂੰ ਸਾਈਡ ਤੇ ਕਰੇ। So therefore I personally feel ਕਿ ਅ, ਇਨਕਲਾਬ ਦਾ ਫਰਜ਼ੀ ਨਾਰਾ ਕੇਜਰੀਵਾਲ ਦਾ ਤੇ ਭਗਵੰਤ ਮਾਨ ਦਾ ਇੱਥੇ ਬੇਨਕਾਬ ਹੋ ਚੁੱਕਾ ਵਾ। ਉਹਨਾਂ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆ ਚੁੱਕੀ ਆ। ਔਰ ਅ, ਸੰਗਰੂਰ ਇੱਕ ਅਖੌਤੀ ਰਾਜਧਾਨੀ ਕਹਿੰਦੇ ਨੇ। ਮੇਰਾ ਤੁਹਾਡੇ ਜ਼ਰੀਏ ਭਗਵੰਤ ਮਾਨ ਨੂੰ ਸਵਾਲ ਆ ਕਿ ਤੁਸੀਂ ਦੱਸੋ ਕਿ ਤੁਸੀਂ ਸੰਗਰੂਰ ਲੋਕ ਸਭਾ ਜਾਂ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਲੋਕ ਸਭਾ ਦੇ ਜ਼ਿਲ੍ਹਿਆਂ ਦੇ ਵਿੱਚ ਕੋਈ ਮੈਨੂੰ ਤੁਸੀਂ ਪੰਜ ਅੱਛੇ ਕੰਮ ਗਿਣਾ ਦਿਓ। ਔਰ ਮੀਤ ਹੇਅਰ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜ ਕੰਮ ਬਰਨਾਲੇ ਕਨਸਟੀਟੂਐਂਸੀ ਦੇ ਕਰਾ ਦਿਓ, ਗਿਣਾ ਦਿਓ ਕੋਈ ਵੀ। ਮੈਡੀਕਲ ਦਾ ਨੀਂਹ ਪੱਥਰ ਪਿਆ ਵਾ ਤੇ ਉਹ ਦੋ ਸਾਲ ਦਾ ਮਸਤੂਆਣਾ ਸਾਹਿਬ ਵਿੱਚ ਨੀਂਹ ਪੱਥਰ ਪਿਆ। ਧੂਰੀ ਦੇ ਵਿੱਚ ਇੱਕ ਫਾਟਕ ਦੀ ਡਿਮਾਂਡ ਸੀ, ਰੇਲ ਓਵਰ ਬ੍ਰਿਜ ਦੀ, ਉਹ ਨਹੀਂ ਬਣਾ ਸਕੇ। ਧੂਰੀ ਦੀ ਖੰਡ ਦੀ ਮਿੱਲ ਉਲਟਾ ਚਲਾਉਣੀ ਤਾਂ ਕੀ ਸੀ, ਦੋ ਹਜ਼ਾਰ ਬਾਈ ਦੇ ਅਕਤੂਬਰ ਚ ਬੰਦ ਹੋ ਗਈ। ਤੇਰਾਂ ਤੋਂ ਚੌਦਾਂ ਕਰੋੜ ਰੁਪਈਆ ਕਿਸਾਨਾਂ ਦਾ ਬਕਾਇਆ ਭਗਵੰਤ ਮਾਨ ਉਹ ਨਹੀਂ ਦਵਾ ਸਕਿਆ। ਛੋਟੇ ਛੋਟੇ ਕੰਮ ਨਹੀਂ ਕਰਾ ਸਕੇ। ਔਰ ਸਾਰੇ ਵੈਸੇ ਤਾਂ ਪੰਜਾਬ ਦੀ ਗੱਲ ਹੈ, ਲੇਕਿਨ ਸੰਗਰੂਰ ਚ ਦਾਅਵੇ ਨਾਲ ਕਹਿ ਸਕਦਾ, ਪਿੰਡਾਂ 'ਚ ਪੁੱਛਦਾ ਮੈਂ ਜਾ ਕੇ, ਕਿਸੇ ਪਿੰਡ ਵਿੱਚ ਪਿਛਲੇ ਦੋ ਸਾਲਾਂ ਵਿੱਚ ਕੋਈ ਪਾਇਦਾਰ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਨੌਕਰੀਆਂ ਸਾਡੀਆਂ ਸਾਰੀਆਂ ਲਾਗੇ ਹਰਿਆਣਾ, ਰਾਜਸਥਾਨ, ਦਿੱਲੀ, ਹਿਮਾਚਲ ਦੇ ਨੌਜਵਾਨ ਲੈ ਗਏ, ਕਿਉਂਕਿ ਸਾਡਾ ਜਿਹੜਾ ਇੱਕ ਕਾਨੂੰਨ ਬਣਾਉਣ ਵਾਸਤੇ ਮੈਂ ਬਿੱਲ ਪੇਸ਼ ਕੀਤਾ ਹੋਇਆ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਹੱਤਰ, ਉਹ ਭਗਵੰਤ ਮਾਨ ਨੇ ਕੇਜਰੀਵਾਲ ਤੋਂ ਡਰਦੇ ਉਹਨੂੰ ਲਾਗੂ ਨਹੀਂ ਕੀਤਾ। ਅਗਰ ਉਹ ਬਿੱਲ ਲਾਗੂ ਹੋ ਜਾਵੇ ਤੇ ਸਾਡੇ ਪੰਜਾਬ ਦੀ ਨੌਜਵਾਨਾਂ ਦੀ ਨੌਕਰੀ ਕੋਈ ਬਾਹਰਲੇ ਸੂਬੇ ਦਾ ਨੌਜਵਾਨ ਨਹੀਂ ਲੈ ਸਕਦਾ। ਸਾਡਾ ਜਿਹੜਾ ਅ, ਪੰਜਾਬ ਦਾ ਡੈਮੋਗ੍ਰਾਫਿਕ ਸਿਚੁਏਸ਼ਨ ਬਚਿਆ ਰਹੇਗਾ, ਲੇਕਿਨ ਇਹਨਾਂ 'ਚ ਜਾਨ ਨਹੀਂ। ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਹੈ ਕਿ ਸੰਗਰੂਰ ਦਾ ਸਭ ਤੋਂ ਜ਼ਿਆਦਾ ਵਾਟਰ ਟੇਬਲ ਅਗਰ ਪੰਜਾਬ ਦੇ ਵਿੱਚ ਰਿਸੀਡ ਕੀਤਾ, ਪਾਣੀ ਦਾ ਸਤਰ ਜ਼ਮੀਨੀ ਨੀਚੇ ਗਿਆ, ਉਹ ਸਭ ਤੋਂ ਜ਼ਿਆਦਾ ਸੰਗਰੂਰ ਦੇ ਵਿੱਚ ਹੈ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪਿਛਲੇ ਦੋ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਤੁਸੀਂ ਪੰਜਾਬ ਔਰ ਸੰਗਰੂਰ ਦੇ ਅ, ਪਾਣੀ ਦੇ ਸਤਰ ਨੂੰ, ਜ਼ਮੀਨੀ ਗਰਾਊਂਡ ਵਾਟਰ ਨੂੰ ਇੰਪਰੂਵ ਕਰਨ ਵਾਸਤੇ ਕੀ ਕਦਮ ਚੱਕੇ ਨੇ? ਕੋਈ ਉਹਨਾਂ ਨੇ ਅ, ਪੁਖਤਾ ਕਦਮ to recharge water, to seriously diversify from paddy crop, ਕਿਉਂਕਿ ਜਿਹੜਾ ਵਾਟਰ ਇੰਟੈਂਸਿਵ ਕ੍ਰੌਪ ਹੈ ਸਾਡਾ ਸੋਣੀ ਦਾ, ਉਹ ਬਹੁਤ ਜ਼ਿਆਦਾ ਪਾਣੀ ਲੈ ਰਿਹਾ। ਚੌਦਾਂ ਲੱਖ ਟਿਊਬਵੈਲ ਸਾਡਾ ਪੰਜਾਬ ਚੋਂ ਪਾਣੀ ਨਿਰੰਤਰ ਪੰਪ ਆਊਟ ਕਰ ਰਿਹਾ। ਲੇਕਿਨ ਮੇਰਾ ਖਿਆਲ ਹੈ ਕਿ ਸ਼ਾਇਦ ਭ- ਭਗਵੰਤ ਮਾਨ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਉਹਨੂੰ ਨਾ ਚਿੰਤਾ ਤੇ ਨਾ ਉਹਦੇ ਕੋਲ ਸਮਾਂ ਹੈ। ਲਾਸਟਲੀ, ਆਈ ਐਡਵੋਕੇਟ ਕਿ ਪੰਜਾਬ ਦਾ ਪਾਕਿਸਤਾਨ ਦੇ ਨਾਲ ਵਪਾਰ ਦਾ ਫੁੱਲ ਫਲੇਜਡ ਬਾਰਡਰ ਖੁੱਲਣਾ ਚਾਹੀਦਾ। ਭਗਵੰਤ ਮਾਨ ਬਾਰਡਰ ਨਾ ਖੁੱਲਣ ਦੇ ਹੱਕ ਵਿੱਚ ਹੈ। ਮੈਂ ਹੈਗਾ ਕਿ ਬਾਰਡਰ ਖੁੱਲੇ, ਸਾਡਾ ਪਾਕਿਸਤਾਨ ਦੇ ਥਰੂ ਅੱਗੇ ਸੈਂਟਰਲ ਏਸ਼ੀਆ ਨਾਲ ਵਾਸਟ ਬਹੁਤ ਵੱਡਾ ਲੈਂਡ ਮਾਸ ਆ। ਸਾਡੀ ਇੰਡਸਟਰੀ ਔਰ ਸਾਡੀ ਖੇਤੀ ਤਾਈਓ ਪ੍ਰਫੁੱਲਤ ਹੋ ਸਕਦੀ ਆ ਜੇ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਖੁੱਲੇ। ਤੇ ਭਗਵੰਤ ਮਾਨ ਦੱਸੇ ਕਿ ਇਹ ਬਾਰਡਰ ਖੁੱਲਣ ਦਾ ਵਿਰੋਧ ਕਿਉਂ ਕਰਦਾ? ਕੀ ਬੀਜੇਪੀ ਦੇ ਆਖੇ ਕਰ ਰਿਹਾ ਵਾ? ਕਿਉਂਕਿ ਇਹਨਾਂ ਦੀਆਂ ਤਿੰਨ ਚਾਰ ਗੱਲਾਂ।
ਬੀਜੇਪੀ ਨਾਲ ਮੇਲ ਖਾਂਦੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਕਿਸਾਨਾਂ ਨੂੰ ਕੁੱਟਿਆ ਗਿਆ ਸਾਡੇ ਪੰਜਾਬ ਦੇ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ, ਇਹ ਭਗਵੰਤ ਮਾਨ ਦਾ ਤੇ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਸੀਗਾ, ਸ਼ੰਭੂ ਦੇ ਉੱਤੇ ਵੀ ਤੇ ਖਨੌਰੀ ਦੇ ਉੱਤੇ ਵੀ। ਦੂਸਰਾ, ਪਾਕਿਸਤਾਨ ਦੇ ਬਾਰਡਰ ਨੂੰ ਲੈ ਕੇ ਦੋਨਾਂ ਦਾ ਇੱਕ ਸਟੈਂਡ ਹੈ। ਤੀਸਰਾ, ਜੋ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ ਕਾਲੇ ਕਾਨੂੰਨ ਦੇ ਤਹਿਤ ਡਿਬਰੂਗੜ੍ਹ ਤੇ ਅਸਾਮ ਦੀਆਂ ਜੇਲ੍ਹਾਂ ਭੇਜਿਆ ਗਿਆ, ਉਹ ਇਹਨਾਂ ਦਾ ਜੁਆਇੰਟ ਆਪਰੇਸ਼ਨ ਹੈ। ਉਹ ਕੇਜਰੀਵਾਲ ਸਾਹਿਬ ਨੇ ਅਨੇਕਾਂ ਵਾਰ ਟੀਵੀ ਤੇ ਕਬੂਲਿਆ ਕਿ हमने दिल्ली दिल्ली ने हमारा साथ मांगा उस वक्त एनएसए ਲਾਉਣ 'ਚ, गिरफ्तार ਕਰਨ 'ਚ, हमने दिल्ली का साथ दिल्ली को साथ दिया, अगर दिल्ली दोबारा साथ मांगेगी हम दिल्ली को दोबारा साथ देंगे। ਇਸ ਲਈ ਕੇਜਰੀਵਾਲ ਐਂਡ ਪਾਰਟੀ ਦਿੱਲੀ ਦੇ ਏਜੰਟ ਨੇ, ਉਹ ਪੰਜਾਬ ਦੇ ਅ, ਖੈਰ ਖਵਾਹ ਨਹੀਂਗੇ। ਸੋ ਅਸੀਂ ਪੰਜਾਬ ਦੀ ਗੱਲ ਕਰ ਕਰ- ਕਰਨ ਵਾਸਤੇ ਪਹੁੰਚਿਆ ਮੈਂ ਔਰ ਮੇਰਾ ਇਹ ਪ੍ਰਣ ਹੈ ਕਿ ਅਗਰ ਅ, ਸਾਨੂੰ ਤੁਸੀਂ ਇਲੈਕਟ ਕਰਕੇ ਭੇਜਤਾ ਸੰਗਰੂਰ, ਮੈਂ ਪੰਜਾਬ ਦੇ ਹਰ ਵਰਗ ਦੇ, ਕਿਰਤੀਆਂ ਦੇ, ਕਾਮਿਆਂ ਦੇ, ਪਛੜਿਆਂ ਦੇ, ਐਸਸੀ ਦਲਿਤ ਵਰਗ ਦੇ, ਅ, ਘੱਟ ਗਿਣਤੀਆਂ ਦੇ ਔਰ ਛੋਟੇ ਵਪਾਰੀ, ਛੋਟੇ ਦੁਕਾਨਦਾਰ ਦੇ, ਅ, ਯ- ਨੌਜਵਾਨਾਂ ਦੇ, ਔਰਤਾਂ ਦੇ ਸਾਰੇ ਵ- ਮੁੱਦੇ ਚੱਕਣ ਵਾਸਤੇ ਵਚਨਬੱਧ ਹਾਂ। ਤੁਹਾਡਾ ਇੱਥੇ ਆਉਣ ਤੇ ਮੀਡੀਆ ਦਾ ਮੈਂ ਧੰਨਵਾਦ ਕਰਦਾ। ਅਗਰ ਕੋਈ ਸਵਾਲ ਪੁੱਛਣਾ ਤਾਂ।
ਸਰ, ਤੁਸੀਂ ਗੱਲ ਕੀਤੀ ਸਰ ਸਰ ਤੁਸੀਂ ਗੱਲ ਕੀਤੀ ਕਿ ਬਾਰਡਰ ਨਹੀਂ ਖੁੱਲੇ ਕੇਜਰੀਵਾਲ ਨੇ ਇਹਨਾਂ ਦੇ ਕਹੇ ਦੇ ਉੱਤੇ। ਤੁਹਾਡੀ ਸਰਕਾਰਾਂ ਵੀ ਰਹੀਆਂ ਨੇ, ਬਾਰਡਰ ਖੋਲ ਕੇ ਕੀ ਉਦੋਂ ਕੋਈ ਬਿਜ਼ਨਸ ਕਿਉਂ ਨਹੀਂ ਵਧਾਏ ਗਏ?
ਦੇਖੋ, ਗੱਲ ਇਹ ਆ ਕਿ ਪਹਿਲਾਂ ਪ- ਪਾਕਿਸਤਾਨ ਦੇ ਨਾਲ ਬਾਰਡਰ ਖੁੱਲਾ ਹੋਇਆ ਸੀਗਾ। ਇਹ ਇਹ ਪਾਕਿਸਤਾਨ ਦੇ ਨਾਲ ਬਾਰਡਰ ਜਿਹੜਾ ਬੰਦ ਕੀਤਾ ਗਿਆ, ਇਹ ਜ਼ਿਆਦਾ ਬੀਜੇਪੀ ਦੇ ਟੈਨਿਓਰ ਦੇ ਵਿੱਚ ਉਸ ਵਕਤ ਅ, ਇੱਕ ਨਫ਼ਰਤ ਦੀ ਰਾਜਨੀਤੀ ਦੇ ਨਾਲ। ਤੁਸੀਂ ਦੇਖਿਆ ਕਿ ਕਿਵੇਂ ਦੋ ਹਜ਼ਾਰ ਚੌਦਾਂ ਦੀ ਚੋਣ ਜਾਂ ਅਗਲੀ ਚੋਣ ਤੇ ਪੁਲਵਾਮਾ ਦਾ ਅਟੈਕ ਕੀਤਾ ਗਿਆ, ਕਿਸ ਤਰ੍ਹਾਂ ਮੈਨੀਪੂਲੇਟ ਕਰਕੇ ਇੱਕ ਅ, ਵੋਟਾਂ ਦੀ ਰਾਜਨੀਤੀ ਦੇ ਕਰਕੇ ਵਪਾਰ ਦਾ ਬਾਰਡਰ ਖੁੱਲਿਆ ਗਿਆ ਵਾ। ਠੀਕ ਹੈ, ਸਰਕਾਰਾਂ ਦੀ ਅਣਬਣ ਹੈ, ਲੇਕਿਨ ਬਹੁਤ ਸਾਰੇ ਦੇਸ਼ ਦੁਨੀਆ ਦੇ ਵਿੱਚ ਨੇ, ਉਹ ਆਪਸ ਵਿੱਚ ਉਹਨਾਂ ਦੀ ਬੜੀ ਅ, ਅਣਬਣ ਹੈ, ਲੇਕਿਨ ਵ- ਵਪਾਰ ਉਹਦੇ ਨਾਲ ਅ, ਅ, ਦੋਨੋਂ ਮੁਲਕ ਜਿਹੜੇ ਨੇ ਤਰੱਕੀ ਕਰਨਗੇ। ਹੁਣ ਮਿਸਾਲ ਦੇ ਤੌਰ ਤੇ ਪੰਜਾਬ ਲੈਂਡਲੌਕ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ। ਸਾਨੂੰ ਨੀਅਰੈਸਟ ਬੰਦਰਗਾਹ ਗੁਜਰਾਤ ਹੈ, ਨੀਅਰੈਸਟ ਸਾਨੂੰ ਪੋਰਟ ਹੈਗਾ for this thing is Maharashtra and Mumbai, whereas ਅਗਰ ਬਾਰਡਰ ਖੁੱਲੇਗਾ, ਸਾਨੂੰ ਕਰਾਚੀ ਦਾ ਪੋਰਟ ਬਹੁਤ ਜਲਦੀ ਐਕਸੈਸ ਮਿਲ ਜੇਗੀ। ਪੰਜਾਬ ਦੀ industry will also prosper, not only agriculture, ਅਗਰ ਅਸੀਂ ਬਾਰਡਰ ਖੋਲਦੇ ਹਾਂ ਔਰ ਸਾਡੀਆਂ ਸਾਰੀਆਂ ਜਿੰਸਾਂ ਦਾ, ਸਾਡੇ ਸਾਰੇ ਪ੍ਰੋਡਕਟਸ ਦਾ ਇੱਕ ਮੈਸਿਵ ਮਾਰਕੀਟ ਆ। Beyond Pakistan is Afghanistan, there is Iran, there is Mongolia, there is Uzbekistan, there is Turkmenistan. ਸਾਰਾ ਰੂਸ ਤੱਕ ਦਾ ਇਲਾਕਾ ਠੰਡਾ ਇਲਾਕਾ, ਜਿੱਥੇ ਕੋਈ ਜਿੰਸ ਪੈਦਾ ਨਹੀਂ ਹੁੰਦੀ, ਉਹ ਖਾਣ ਪੀਣ ਦਾ ਸਮਾਨ ਅਫਰੀਕਾ ਤੋਂ ਮੰਗਾਉਂਦੇ ਨੇ। ਸਾਡਾ ਪੰਜ ਸੱਤ ਸੌ ਕਿਲੋਮੀਟਰ ਦੇ ਰੇਂਜ ਵਿੱਚ ਆ ਜਾਏਗਾ ਸਾਰਾ। ਇਸ ਲਈ ਭਗਵੰਤ ਇਹ ਦੱਸੇ ਕਿ ਬਾਰਡਰ ਨੂੰ ਬੰਦ ਰੱਖਣ ਦੀ ਵਜਾਹਤ ਕਿਉਂ ਕਰਦਾ ਵਾ, ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬੀਜੇਪੀ ਦੀ ਸਪੋਰਟ ਕਿਉਂ ਕੀਤੀ ਆ ਤੇ ਕਿਸਾਨਾਂ ਨੂੰ ਕੁੱਟਣ ਵਿੱਚ ਉਹਦਾ ਬੀਜੇਪੀ ਦੇ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਉਸਨੇ ਪੰਜਾਬ ਵਿੱਚ ਕਿਉਂ ਕੀਤਾ ਤੇ ਜ਼ਮੀਨੀ ਪਾਣੀ ਨੂੰ, ਗਰਾਊਂਡ ਵਾਟਰ ਨੂੰ ਇੰਪਰੂਵ ਕਰਨ ਵਾਸਤੇ ਉਸਨੇ ਪਿਛਲੇ ਦੋ ਸਾਲ ਤੋਂ ਉੱਤੇ ਸਮੇਂ ਵਿੱਚ ਕਿਹੜੀਆਂ-ਕਿਹੜੀਆਂ ਮੀਟਿੰਗਾਂ ਕੀਤੀਆਂ, ਉਹਦੀਆਂ ਮਿੰਟਸ ਤੇ ਵਾਈਟ ਪੇਪਰ ਪੰਜਾਬ ਦੇ ਲੋਕਾਂ ਨੂੰ ਰਿਲੀਜ਼ ਕਰੇ ਜੀ।
ਠੀਕ ਹੈ ਜੀ।
ਹਾਂਜੀ, ਅ, ਜੋ ਸਾਹਿਬ, ਤੁਸੀਂ ਅੱਜ ਸ਼ਾਮਲ ਹੋਏ ਹੋ। ਤੁਸੀਂ ਦੋ ਹਜ਼ਾਰ ਬਾਈ ਚ ਇੱਕ ਬਦਲਾਅ ਦਾ ਨਾਅਰਾ ਲੈ ਕੇ, ਝੰਡਾ ਲੈ ਕੇ ਘੁੰਮ ਰਹੇ ਸੀ ਇੱਕ ਸਰਕਾਰ ਕਾਂਗਰਸ ਪਾਰਟੀ ਖਿਲਾਫ ਵੀ ਇੱਥੇ ਰਾਜ ਵੱਡਾ ਹੈਗਾ, ਬਦਲਾਅ ਬਦਲਾਅ ਦੀ ਨੀਤੀ ਲੈ ਕੇ ਆਏ ਤੇ ਕੀ ਤੁਹਾਡੀ ਬਦਲਾਅ ਦੀ ਜਿਹੜੀ ਨੀਤੀ ਵੱਡੇ ਪੱਧਰ ਤੇ ਤੁਸੀਂ ਜਿਤਾ ਕੇ ਲੈ ਕੇ ਆਏ ਤੇ ਬਾਨਵੇਂ ਸੀਟਾਂ ਬਦਲਾਅ ਦੇ ਲੈ ਕੇ ਆਏ ਤੇ ਅੱਜ ਤੋਂ ਤੁਹਾਨੂੰ ਦੁਬਾਰਾ
ਸਾਰਾ ਪੰਜਾਬ ਹੀ ਉਸ 'ਚ ਆ ਗਿਆ ਸੀ ਬਦਲਾਅ ਦੇ ਉਸ 'ਚ। ਸਾਡੇ ਸਾਰੇ ਮੇਰੇ ਹੀ ਤੇ ਸਾਰੇ ਮਲੇਰਕੋਟਲੇ ਵਾਲਿਆਂ ਤੋਂ, ਸਾਰੇ ਪੰਜਾਬ ਤੋਂ ਇੱਕ ਵੱਡੀ ਗਲਤੀ ਹੋਈ ਹੈ, ਜਿਹਦਾ ਸਾਰਾ ਪੰਜਾਬ ਤੇ ਮਲੇਰਕੋਟਲਾ ਪਛਤਾ ਰਿਹਾ, ਤੁਹਾਡੇ ਸਾਹਮਣੇ ਹੈ। ਮਲੇਰਕੋਟਲੇ ਦਾ ਹਾਲਤ ਇਹ ਹੈ ਵੀ ਅਰਬੀ ਘੋੜੇ ਤੇ ਅਵਾਰਾ ਕੁੱਤੇ 'ਚ ਕੋਈ ਫਰਕ ਹੀ ਨਹੀਂ ਹੈ। ਤੁਸੀਂ ਜਾਣਦੇ ਹੋ, ਕੋਈ ਬਾਹਰੋਂ ਨਹੀਂ ਆਏ, ਖੈਰਾ ਸਾਹਿਬ ਨੂੰ ਨਹੀਂ ਪਤਾ, ਤੁਸੀਂ ਤਾਂ ਜਾਣਦੇ ਹੋ ਵੀ ਇੱਥੇ ਹਾਲ ਕੀ ਹੈ।
ਕੀ ਨਾਰਿਆਂ ਨਾ- ਨਾ- ਨਾਅਰਿਆਂ ਨਾਲ ਆਵਾਮ ਨੂੰ ਸੰਤੁਸ਼ਟ ਕੀਤਾ ਜਾ ਸਕਦਾ ਹੁਣ ਅੱਗੇ ਨੂੰ?
ਨਹੀਂ ਕੀਤਾ ਜਾ ਸਕਦਾ, ਹਾਲਾਤ ਹੀ ਸਭ ਤੋਂ ਬੜੀ ਉਹ ਹੈ। ਤੁਸੀਂ ਖੈਰਾ ਸਾਹਿਬ ਨਾਲ ਕਰੋ, ਆਪਾਂ ਤਾਂ ਰੋਜ਼
ਆਪਣਾ ਕਾਫੀ ਹੋ ਗਿਆ।
ਇੱਕ ਮਿੰਟ।
ਤੁਹਾਡਾ ਮੈਂ ਸਾਰੇ ਮੀਡੀਆ ਦਾ ਬੜਾ ਮਸ਼ਕੂਰ ਹਾਂ। ਆਪ ਮੈਡਮ।
ਮੈਡਮ, ਅੱਜ ਦਫ਼ਤਰ ਦਾ ਉਦਘਾਟਨ ਹੋ ਰਿਹਾ ਹੈ ਤੇ ਵੱਡੇ ਜ਼ੋਰਾਂ ਸ਼ੋਰਾਂ ਨਾਲ ਜਿਹੜੀ ਹੈ ਮੁਹਿੰਮ ਚੱਲੀ ਹੋਈ ਹੈ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਵੱਡੇ ਹਮਲੇ ਕਰ ਰਹੀ ਹੈ ਕਾਂਗਰਸ ਦੇ। ਕੱਲ੍ਹ ਵੀ ਓਵੈਸਾ ਦੀ ਫੈਕਟਰੀ ਹੋਇਆ ਵੀ ਕਾਂਗਰਸ ਨੇ ਜੰਦੇ ਖੁਲਾਏ, ਕਾਂਗਰਸ ਜ਼ੁਲਮ ਕੀਤੇ ਤੇ ਅੱਜ ਉਹ ਜ਼ੁਲਮ ਤੋਂ ਕਿਉਂ ਭੱਜ ਰਹੇ ਨੇ, ਫਿਰਕਾ ਪ੍ਰਸਤੀ ਗੱਲਾਂ ਕਰਦੇ ਨੇ ਤੇ ਆਮ ਆਦਮੀ ਪਾਰਟੀ ਜਿਹੜੀ ਵਧੀਆ ਹੈ, ਇਹਦੇ ਤੇ ਤੁਸੀਂ ਕੀ ਕਹੋਗੇ?
ਦੇਖੋ, ਓਵੈਸ ਸਾਹਿਬ ਜੋ ਗੱਲ ਕਰ ਰਹੇ ਨੇ, ਉਹ ਪਹਿਲਾਂ ਆਪ ਝਾਤੀ ਮਾਰ ਲੈਣ ਆਪਣੀ ਪਾਰਟੀ ਵੱਲ। ਪਾਰਟੀ ਨੇ ਕਰੋਨਾ ਦੇ ਟਾਈਮ ਤੇ ਕਰੋਨਾ ਦੇ ਟਾਈਮ ਤੇ ਦਿੱਲੀ ਦੇ ਵਿੱਚ ਕੀ ਕੁਛ ਕੀਤਾ, ਕੀ ਕੁਛ ਹੋਇਆ ਸਾਡੇ ਨਾਲ, ਮਾਈਨੋਰਟੀ ਦੇ ਨਾਲ ਕੀ ਕੁਛ ਹੋਇਆ, ਕਿਹੋ ਜਿਹਾ ਉਹਨਾਂ ਦੇ ਨਾਲ ਜ਼ੁਲਮ ਹੋਇਆ, ਉਹਦੇ ਵੱਲ ਝਾਤੀ ਮਾਰ ਲੈਣ। ਅੱਜ ਖਹਿਰਾ ਸਾਹਿਬ ਸਾਡੇ ਦਰਮਿਆਨ ਬੈਠੇ ਨੇ। ਖਹਿਰਾ ਸਾਹਿਬ ਇੱਕ ਇਹੋ ਜਿਹੀ ਸ਼ਖਸੀਅਤ ਨੇ ਜਿਹੜੇ ਆ ਬੁਲੰਦ ਆਵਾਜ਼ ਨੇ। ਇਹ ਬੁਲੰਦ ਆਵਾਜ਼ ਬਣਨਗੇ, ਇਨਸ਼ਾਅੱਲਾ ਤਾਲਾ ਅਸੀਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਇਹ ਪਾਰਲੀਮੈਂਟ ਦੇ ਵਿੱਚ ਜਾਣਗੇ ਔਰ ਬੁਲੰਦ ਆਵਾਜ਼ ਬਣਨਗੇ। ਇਹਨਾਂ ਦੀ ਆਵਾਜ਼ ਸਾਰੀ ਦੁਨੀਆ ਜਾਣਦੀ ਹੈ। ਇਹ ਮਾਈਨੋਰਟੀ ਦੀ ਆਵਾਜ਼ ਵੀ ਬਣਨਗੇ ਔਰ ਪੂਰੇ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੈ ਕਿ ਪੂਰੇ ਪੰਜਾਬ ਦੀ ਆਵਾਜ਼ ਮੈਂ ਬਣਾਂਗਾ, ਪੂਰੇ ਪੰਜਾਬ ਦੀ ਆਵਾਜ਼ ਇਹ ਬਣਨਗੇ। ਸਾਡੀ ਮੁਹਿੰਮ ਜਿਹੜੀ ਆ ਅੱਜ ਤੋਂ ਸ਼ੁਰੂ ਹੋਈ ਹੈ। ਅਸੀਂ ਹੁਣ ਦਿਖਾਵਾਂਗੇ ਕਿ ਸਾਡੀ ਮੁਹਿੰਮ ਕਿਸ ਤਰ੍ਹਾਂ ਸ਼ੁਰੂ ਹੁੰਦੀ ਆ।
ਮੈਡਮ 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 ਜਿਹੜਾ ਦਫ਼ਤਰ ਹੈ, ਲੋਕਾਂ ਦਾ ਕਹਿਣਾ ਸ਼ਹਿਰ ਤੋਂ ਬਾਹਰ ਲੈ ਗਏ, ਇਹ ਕਿਉਂ ਕਾਰਨ ਬਣਿਆ? ਤੁਸੀਂ ਸ਼ਹਿਰ ਤੋਂ ਬਾਹਰ ਕਿਉਂ ਨਿਕਲੇ ਹੋ?
ਨਾ ਨਾ, ਸ਼ਹਿਰ ਤੋਂ ਬਾਹਰ ਨਹੀਂ ਲੈ ਕੇ ਗਏ, ਸ਼ਹਿਰ 'ਚ ਹੀ ਹੈ ਇਹ। ਥੋੜਾ ਜਿਹਾ ਇਹ ਹੈ ਕਿ ਜ਼ਰੂਰਤ ਹੈ, ਕੋਈ ਗੱਲ ਨਹੀਂ, ਥੋੜਾ ਜਿਹਾ ਖੁੱਲੀ ਜਗ੍ਹਾ ਕਿ ਪਿੰਡਾਂ ਵਾਲਿਆਂ ਨੂੰ ਵੀ ਆਸਾਨੀ ਰਹੇ ਆਉਣ ਦੀ ਤੇ ਸ਼ਹਿਰ ਵਾਲਿਆਂ ਨੂੰ ਵੀ ਆਸਾਨੀ ਰਹੇ, ਦੋਨਾਂ ਨੂੰ ਆਸਾਨੀ ਰਹੇ। ਪਿੰਡ ਵਾਲਿਆਂ ਨੂੰ ਵੀ ਉੱਧਰ ਨਾ ਇੱਧਰ ਆਸਾਨ, ਤੁਹਾਨੂੰ ਪਤਾ ਪਿੰਡ ਵਾਲਿਆਂ ਦਾ ਵੀ ਲਾਂਘਾ ਇੱਧਰੋਂ ਹੀ ਹੈ, ਸ਼ਹਿਰ ਵਾਲਿਆਂ ਦਾ ਵੀ ਇੱਧਰੋਂ ਹੀ ਹੈ।
ਅੱਗੇ ਪਿੰਡ ਪਿੰਡਾਂ 'ਚ ਦਾ ਅਲੱਗ ਬਣਦਾ ਸੀ, ਸੰਧੌੜ ਬਣਦਾ ਸੀ।
ਉਹ ਕੋਈ ਗੱਲ ਨਹੀਂ, ਸੰਧੌੜ ਬਣਦਾ ਸੀ, ਹੁਣ ਇੱਥੇ ਜ਼ਿਆਦਾ ਆਸਾਨੀ ਰਹੇਗੀ। ਦੋਨੋਂ ਮਿਲ ਮਿਲ ਜੁਲ ਕੇ ਬੈਠਣਗੇ, ਸ਼ਹਿਰ ਵਾਲੇ ਵੀ ਬੈਠਣਗੇ, ਪਿੰਡ ਵਾਲੇ ਵੀ ਬੈਠਣਗੇ।
ਇਹਦਾ ਇਹਦਾ ਮਤਲਬ ਖਰਚੇ ਤੋਂ ਬਚ ਰਹੇ ਹੋ?
ਨਾ ਨਾ ਨਾ, ਨਹੀਂ।
ਆ ਬੈਠੇ ਨੇ ਖਹਿਰਾ ਸਾਹਿਬ, ਬਹੁਤ ਖੁੱਲੇ ਦਿਲ ਦੇ ਮਾਲਿਕ ਨੇ, ਖਰਚੇ ਤੋਂ ਨਹੀਂ ਬਚਦੇ। ਤੁਸੀਂ ਕਹੋਗੇ ਸ਼ਹਿਰ 'ਚ ਵੀ ਖੋਲ ਲਾਂਗੇ, ਪਰ ਸ਼ਹਿਰ ਦੀ ਤੇ ਪਿੰਡਾਂ ਦੀ ਅਸੀਂ ਜੁਆਇੰਟ ਚਾਹੁੰਦੇ ਸੀ ਕਿ ਜੁਆਇੰਟ ਹੋਵੇ ਕੋਈ ਇਹੋ ਜਿਹੀ ਜਗ੍ਹਾ ਜਿੱਥੇ ਅਸੀਂ ਖੋਲ ਸਕੀਏ।
ਇੱਕ ਤਾਂ ਗੱਲ ਸੁਣੋ, ਤੁਸੀਂ ਚਾਹੁੰਦੇ ਹੋ ਕਿ ਮੈਂ ਖਰਚਾ ਨੱਬੇ ਲੱਖ ਤੋਂ ਉੱਤੇ ਸ਼ੋਅ ਕਰਾਂ, ਖਰਚੇ ਦਾ ਵੀ ਧਿਆਨ ਰੱਖਣਾ। ਅੱਛਾ, ਇੱਕ ਨਾ ਮੈਂ ਤੁਹਾਨੂੰ ਮੀਡੀਆ ਨੂੰ ਭੁੱਲ ਚੱਲਿਆ ਸੀਗਾ। ਦੇਖੋ, ਆਮ ਆਦਮੀ ਪਾਰਟੀ ਦੇ ਬੜੇ ਅਹਿਮ ਮੁੱਦੇ ਜਿਹੜੇ ਮਿਨੋਰਿਟੀਜ਼ ਤੇ ਅਟੈਕ ਹੋ ਰਹੇ ਨੇ, ਉਹਨਾਂ ਦੀ ਜਿਹੜੀ ਚੁੱਪੀ ਆ ਨਾ, ਉਹ ਬਹੁਤ ਵੱਡੇ ਸਵਾਲ ਖੜੇ ਕਰਦੀ ਆ। ਤੁਹਾਨੂੰ ਯਾਦ ਹੈ ਕਿ ਸ਼ਾਹੀਨ ਬਾਗ ਮੋਰਚੇ ਤੋਂ ਬਾਅਦ ਜੋ ਪੰਜਾਬ ਜੋ ਦਿੱਲੀ ਵਿੱਚ ਦੰਗੇ ਹੋਏ ਔਰ ਜੋ ਕਤਲੋਗਾਰਤ ਮੁਸਲਮਾਨਾਂ ਦੀ ਸ਼ਰੇਆਮ ਦਿਨ ਦਿਹਾੜੇ ਕੀਤੀ ਗਈ, Kejriwal has been a mute spectator to that. ਕਿਸੇ ਘਰ ਵਿੱਚ ਜਾ ਕੇ ਇਸ ਬੰਦੇ ਨੇ ਕਿਸੇ ਦੀ ਸਾਰ ਨਹੀਂ ਲਈ। ਜੇ ਪੁਲਿਸ ਨਹੀਂ ਵੀ ਉਹਦੇ ਹੈਗੀ ਤੇ ਘੱਟੋ ਘੱਟ ਚੀਫ ਮਿਨਿਸਟਰ ਦੇ ਬਤੌਰ ਉੱਥੇ ਜਾ ਕੇ ਉਹਨਾਂ ਦਾ ਖੜ ਕੇ ਉਹਨਾਂ ਦੀ ਗੱਲ ਤਾਂ ਕਰ ਸਕਦਾ ਸੀਗਾ। ਯੂਪੀ ਵਿੱਚ ਬੁਲਡੋਜ਼ਰ ਪੋਲਿਟਿਕਸ ਚਲਾਈ ਗਈ, ਨੋ ਰਿਐਕਸ਼ਨ। ਔਰ ਹੁਣ ਉੱਤਰਾਖੰਡ ਵਿੱਚ ਯੂਨੀਫਾਰਮ ਸਿਵਲ ਕੋਡ ਜਿਹੜਾ ਲਾਗੂ ਕਰਤਾ ਬੀਜੇਪੀ ਨੇ, ਉਹਦੇ ਤੇ ਇਹਨਾਂ ਦਾ ਅੱਜ ਤੱਕ ਕੋਈ ਭਗਵੰਤ ਮਾਨ ਦਾ ਰਿਐਕਸ਼ਨ ਨਹੀਂ ਆਇਆ। ਅਗਰ ਬੀਜੇਪੀ ਦੇਸ਼ ਵਿੱਚ ਦੁਬਾਰਾ ਆਏਗੀ, ਸਾਰੇ ਦੇਸ਼ ਵਿੱਚ ਯੂਨੀਫਾਰਮ ਸਿਵਲ ਕੋਡ ਲਾਇਆ ਜਾਵੇਗਾ ਔਰ ਖਾਸ ਤੌਰ ਤੇ ਸਿੱਖਾਂ ਤੇ ਮੁਸਲਮਾਨਾਂ ਦੇ ਜਿਹੜੇ ਹਕੂਕ ਨੇ ਔਰ ਮੁਸਲਿਮ ਕਮਿਊਨਿਟੀ ਦੇ ਹਕੂਕ ਹਕੂਕ ਜ਼ਿਆਦਾ, ਕਿਉਂਕਿ ਜਿਹੜਾ ਮੁਸਲਿਮ ਪਰਸਨਲ ਲਾਅ ਹੈ ਉੱਨੀ ਸੌ ਸੈਂਤੀ ਸ਼ਰੀਅਤ ਦਾ ਲਾਅ ਹੈ, ਜਿਹਦੇ ਤਹਿਤ ਉਹਨਾਂ ਦਾ ਨਿਕਾਹ, ਉਹਨਾਂ ਦਾ ਅ, ਤਲਾਕ, ਅ, ਮੁਸਲਮਾਨਾਂ ਦੇ ਅ, ਜਿਹੜਾ ਹਿਜਾਬ ਦਾ ਮਸਲਾ ਔਰ ਉਹਨਾਂ ਦੀ ਵਿਰਾਸਤ ਦਾ ਮਸਲਾ, ਉਹ ਸਾਰਾ ਖਤਮ ਕਰ ਦਿੱਤਾ ਜਾਵੇਗਾ। ਇੱਕ ਦੇਸ਼ ਇੱਕ ਧਰਮ ਵੱਲ ਨੂੰ ਵਧ ਰਿਹਾ ਹੈ ਸਿਸਟਮ। ਇਸ ਲਈ ਭਗਵੰਤ ਮਾਨ, ਕੇਜਰੀਵਾਲ ਇੱਥੇ ਕਲੈਰੀਫਾਈ ਕਰਨ ਸਟੈਂਡ ਕਿ ਕੀ ਉਹ ਅ, ਇੱਕ ਧਰਮ ਇੱਕ ਦੇਸ਼ ਦੇ ਹੱਕ ਵਿੱਚ ਨੇ। ਅਗਰ ਨਹੀਂ ਹਨ ਤੇ ਫਿਰ ਉਹ ਯੂਨੀਫਾਰਮ ਸਿਵਲ ਕੋਡ ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਔਰ ਸਿੱਖਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਆਨੰਦ ਮੈਰਿਜ ਐਕਟ, ਸਾਡੇ ਸ਼ਾਇਦ ਡਾਕਟਰ ਗਾਂਧੀ ਨੇ ਮਗਰਲੀ ਪਾਰਲੀਮੈਂਟ ਵਿੱਚ ਪ੍ਰਪੋਜ਼ਲ ਰੱਖੀ ਹੋਈ ਸੀਗੀ, ਉਹ ਹਲੇ ਐਕਟ ਬਣਿਆ ਨਹੀਂਗਾ ਤੇ ਜੇ ਯੂਨੀਫਾਰਮ ਸਿਵਲ ਕੋਡ ਬਣ ਜਾਏਗਾ, that act will be redundant, will become zero. Therefore minorities ਦੇ ਵਾਸਤੇ ਬੜੀ ਚਿੰਤਾਜਨਕ ਸਿਚੁਏਸ਼ਨ ਹੈ। ਇਹ ਸਾਰੀਆਂ ਗੱਲਾਂ ਅਸੀਂ ਆਪਣੇ ਕੈਂਪੇਨ ਦੇ ਵਿੱਚ ਵੀ ਸਮਝਾਵਾਂਗੇ। ਤੁਹਾਡਾ ਇੱਥੇ ਆਉਣ ਤੇ ਬਹੁਤ।